ਵਰਸੀ ਦੇ ਨਾਲ ਜੁੜੇ ਰਹਿੰਦੇ ਨੇ ਤੇ ਇਸ ਵਾਰ ਗੈਰੀ ਸੰਤੋ ਦੀ ਗੱਲ ਕਰਦੇ ਆ ਤੇ ਗੈਰੀ ਸੰਤੋ ਇੱਕ ਵਾਰ ਫਿਰ ਤੋਂ ਕੰਟਰੋਵਰਸੀ ਦੇ ਵਿੱਚ ਨਜ਼ਰ ਆ ਰਹੇ ਨੇ ਦੱਸਦੇ ਨੇ ਕਿ ਅਮਰੀਕਾ ਦੇ ਵਿੱਚ ਅਮਰੀਕਾ ਦੇ ਕੈਲੀਫੋਰਨੀਆ ਦੇ ਵਿੱਚ ਉਹਨਾਂ ਦਾ ਸ਼ੋਅ ਸੀ ਤੇ ਇਸ ਦੌਰਾਨ ਉਹਨਾਂ ਨੇ ਬੜੇ ਸਾਰੇ ਗੀਤ ਗਾਏ ਤੇ ਵੀ ਗਾ ਦਿੱਤਾ ਕਿ ਚਲੋ ਬੁਲਾਵਾ ਆਇਆ ਹੈ 트ੰਪ ਨੇ ਬੁਲਾਇਆ ਹੈ ਇਸ ਦੌਰਾਨ ਉਹਨਾਂ ਦੇ ਇਸ ਗਉਣ ਤੋਂ ਬਾਅਦ ਇਸ ਜਿਹੜੇ ਲਿਰਿਕਸ ਤੇ ਤੋਂ ਗਉਣ ਤੋਂ ਬਾਅਦ ਉਹਨਾਂ ਦੇ ਵਿਰੋਧ ਹੋ ਗਿਆ ਹਿੰਦੂ ਸੰਗਠਨਾ ਨੇ ਇਤਰਾਜ਼ ਜਤਾਇਆ ਉਹਨਾਂ ਦੇ ਵੱਲੋਂ ਕਿਹਾ ਜਾ ਰਿਹਾ ਹੈ ਕਿ ਮਾਤਾ ਭਜਨ ਸੀਗਾ ਤੇਤ ਨੂੰ ਤੋੜ ਮਰੋੜ ਕੇ ਗਾਇਆ ਗਿਆ ਹੈ ਤੇ ਕਿਉਂ ਗਾਇਆ ਗਿਆ ਹੈ ਤੇ ਇਹ ਗੈਰੀ ਸੰਧੂ ਹੁਣ ਇੱਕ ਵਾਰ ਫਿਰ ਤੋਂ ਕੰਟਰੋਵਰਸੀ ਦੇ ਵਿੱਚ ਨਜ਼ਰ ਆ ਰਹੇ ਨੇ ਅਮਰੀਕਾ ਦੇ ਕੈਲੀਫੋਰਨੀਆ ਦੇ ਵਿੱਚ ਉਹਨਾਂ ਦਾ ਇਹ ਸ਼ੋਅ ਸੀਗਾ ਕੰਟਰੋਵਰਸੀ ਚ ਕਿ ਰਿਹਾ ਪੰਜਾਬੀ ਗਾਇਕ ਗੈਰੀ ਸੰਧੂ ਅਮਰੀਕਾ ਦੇ ਕੈਲੀਫੋਰਨੀਆ ਚ ਇਹ ਸੀ ਸ਼ੋਅ ਤੇ ਮਾਤਾ ਦੇ ਭਜਨ ਨੂੰ 트ੰਪ ਨਾਲ ਜੋੜਨ ਤੇ ਹੋਇਆ ਇਹ ਵਿਰੋਧ ਚਲੋ ਬੁਲਾਵਾ ਆਇਆ ਹੈ ਟਰੰਪ ਨੇ ਬੁਲਾਇਆ ਹੈ Hindu ਸੰਗਠਨਾਂ ਨੇ ਇਸ ਤੇ ਇਤਰਾਜ ਜਤਾਇਆ ਟਰੰਪ ਦੇ ਇਹ ਵੀ ਨਾਲ ਕਿਹਾ ਗਿਆ ਹੈ ਗੈਰੀ ਸੰਧੂ ਨੇ ਇਹ ਵੀ ਕਿਹਾ ਕਿ ਟਰੰਪ ਦੇ ਗੋਡੇ ਘੁੱਟ ਲੈਣਾ ਪਰ ਘਰ ਵਾਲੀ ਦੇ ਨਹੀਂ ਤੇ ਨਾਲ ਹੀ ਗੈਰੀ ਸੰਧੂ ਇਹ ਵੀ ਕਹਿੰਦੇ ਨਜ਼ਰ ਆਏ ਕਿ ਨੌਜਵਾਨਾਂ ਨੂੰ ਕਹਿੰਦੇ ਨਜ਼ਰ ਆਏ ਵਿਆਹ ਨਾ ਕਰਾਇਓ ਸਿੰਗਲ ਰਹਿਣਾ ਹੀ ਠੀਕ ਹੈ ਇਸ ਤਰ੍ਹਾਂ ਉਹਨਾਂ ਨੇ ਅਮਰੀਕਾ ਦਾ ਕੈਲੀਫੋਰਨੀਆ ਦੇ ਵਿੱਚ ਉਹਨਾਂ ਦਾ ਸ਼ੋਅ ਸੀ ਤੇ ਇਸ ਦੌਰਾਨ ਉਹਨਾਂ ਨੇ ਚਲੋ ਬੁਲਾਵਾ ਆਇਆ ਹੈ 트াম্প ਨੇ ਬੁਲਾਇਆ ਹੈ ਇਸ ਤਰ੍ਹਾਂ ਗਾਇਆ ਜਿਸ ਤੋਂ ਬਾਅਦ ਕੇ Hindu ਸੰਗਠਨਾ ਨੇ ਇਤਰਾਜ਼ ਜਤਾਇਆ ਵਿਰੋਧ ਉਹਨਾਂ ਦਾ ਕੀਤਾ ਜਾ ਰਿਹਾ ਕਿ ਮਾਤਾ ਦੇ ਭਜਨ ਨੂੰ ਤੋੜ ਮਰੋੜ ਕੇ ਪੇਸ਼ ਕੀਤਾ ਗਿਆ ਹੈ ਗੀਤ ਜਿਹੜਾ ਇਸ ਤਰ੍ਹਾਂ ਉਹਨਾਂ ਦੇ ਵੱਲੋਂ ਇਹ ਗਾਇਆ ਗਿਆ ਅਮਰੀਕਾ ਦੇ ਕੈਲੀਫੋਰਨੀਆ ਦੇ ਵਿੱਚ ਸ਼ੋਅ ਸੀ ਜਦੋਂ ਉਹਨਾਂ ਨੇ ਬੜੇ ਸਾਰੇ ਗੀਤ ਗਾਏ ਆ ਤੇ ਇਹ ਵੀ ਗਾ ਦਿੱਤਾ ਕਿ ਚਲੋ ਬੁਲਾਵਾ ਆਇਆ ਹੈ 트럼ਪ ਨੇ ਬੁਲਾਇਆ ਹੈ ਜਿਸ ਤੋਂ ਬਾਅਦ ਹਿੰਦੂ ਸੰਗਠਨਾਂ ਨੇ ਹੁਣ ਉਹਨਾਂ ਤੇ ਇਤਰਾਜ਼ ਜਗਤਾਇਆ ਅਤੇ ਵਿਰੋਧ ਜਿਹੜਾ ਉਹਨਾਂ ਦਾ ਹੋ ਰਿਹਾ ਹੈ ਤੇ ਇਹੀ ਨਹੀਂ ਗੈਰੀ ਸੰਧੂ ਨੇ ਵੀ ਕਿਹਾ ਕਿ 트럼ਪ ਦੇ ਗੋਡੇ ਕੁੱਟ ਲੈਣਾ ਪਰ ਘਰ ਵਾਲੀ ਦੇ ਨਹੀਂ ਤੇ ਵੀ ਨੌਜਵਾਨਾਂ ਨੂੰ ਕਿਹਾ ਕਿ ਵਿਆਹ ਨਾ ਕਰਨਾ ਸਿੰਗਲ ਹੀ ਰਹਿਣਾ ਠੀਕ ਹੈ ਤੇ ਇਸੇ ਨਾਲ ਉਹਨਾਂ ਨੇ ਹੋਰ ਵੀ ਬੜੇ ਸਾਰੇ ਗੀਤ ਉੱਥੇ ਖਾਏ ਨੇ ਕੈਲੀਫੋਰਨੀਆ ਦੇ ਵਿੱਚ ਸੀ ਅਮਰੀਕਾ ਦੇ ਕੈਲੀਫੋਰਨੀਆ ਦੇ ਵਿੱਚ ਅਭੀਤੇ ਦਿਨ ਹੀ ਬੀਤੇ ਦਿਨਾਂ ਦੇ ਵਿੱਚ ਹੀ ਅਮਰੀਕਾ ਦੇ ਕੈਲੀਫੋਰਨੀਆ ਚ ਗੈਰੀ ਸੰਧੂ ਦਾ ਸ਼ੋਅ ਸੀ ਤੇ ਗੈਰੀ ਸੰਧੂ ਇੱਕ ਵਾਰ ਫਿਰ ਤੋਂ ਵਿਵਾਦਾਚੇ ਕਰਦੇ ਨਜ਼ਰ ਆ ਰਹੇ ਕੰਟਰੋਵਰਸੀ ਦੇ ਵਿੱਚ ਫਸਦੇ ਨਜ਼ਰ ਆ ਰਹੇ ਨੇ ਪੰਜਾਬੀ ਕਲਾਕਾਰ ਕਿਸੇ ਨਾ ਕਿਸੇ ਕੰਟਰੋਵਰਸੀ ਦੇ ਨਾਲ ਜੁੜੇ ਰਹਿੰਦੇ ਨੇ ਤੇ ਇਸ ਵਾਰ ਗੈਰੀ ਸੰਧੋ ਦੀ ਗੱਲ ਕਰਦੇ ਆ ਤੇ ਗੈਰੀ ਸੰਧੋ ਇੱਕ ਵਾਰ ਫਿਰ ਤੋਂ ਕੰਟਰੋਵਰਸੀ ਦੇ ਵਿੱਚ ਨਜ਼ਰ ਆ ਰਹੇ ਨੇ ਗੱਲ ਦਿਨੇ ਕ ਅਮਰੀਕਾ ਦੇ ਵਿੱਚ ਅਮਰੀਕਾ ਦੇ ਕੈਲੀਫੋਰਨੀਆ ਦੇ ਵਿੱਚ ਉਹਨਾਂ ਦਾ ਸ਼ੋਅ ਸੀ ਤੇ ਉਸ ਵਾਰ ਉਹਨਾਂ ਨੇ ਬੜੇ ਸਾਰੇ ਗੀਤ ਗਾਏ ਤੇ ਵੀ ਗਾ ਦਿੱਤਾ ਕਿ ਚਲੋ ਬੁਲਾਵਾ ਆਇਆ ਹੈ 트ੰਪ ਨੇ ਬੁਲਾਇਆ ਹੈ ਉਸ ਵਾਰ ਉਹਨਾਂ ਦੇ ਇਸ ਗਉਣ ਤੋਂ ਬਾਅਦ ਇਸ ਜਿਹੜੇ ਲਿਰਿਕਸ ਦੇ ਤੋਂ ਗਉਣ ਤੋਂ ਬਾਅਦ ਉਹਨਾਂ ਦੇ ਵਿਰੋਧ ਹੋ ਗਿਆ ਹਿੰਦੂ ਸੰਗਠਨਾ ਨੇ ਇਤਰਾਜ਼ ਜਤਾਇਆ ਉਹਨਾਂ ਦੇ ਵਲੋਂ ਕਿਹਾ ਜਾ ਰਿਹਾ ਹੈ ਕਿ ਮਾਤਾ ਦਾ ਭਜਨ ਸੀਗਾ ਤੇ ਇਸ ਨੂੰ ਤੋੜ ਮਰੋੜ ਕੇ ਗਾਇਆ ਗਿਆ ਹੈ ਤੇ ਕਿਉਂ ਗਾਇਆ ਗਿਆ ਹੈ ਤੇ ਇਹ ਗੈਰੀ ਸੰਧੂ ਹੁਣ ਇੱਕ ਵਾਰ ਫਿਰ ਤੋਂ ਕੰਟਰੋਵਰਸੀ ਦੇ ਵਿੱਚ ਨਜ਼ਰ ਆ ਰਹੇ ਨੇ ਅਮਰੀਕਾ ਦੇ ਕੈਲੀਫੋਰਨੀਆ ਦੇ ਵਿੱਚ ਉਹਨਾਂ ਦਾ ਇਹ ਸ਼ੋਅ ਸੀਗਾ ਕੰਟਰੋਵਰਸੀ ਚ ਕਿ ਰਿਹਾ ਪੰਜਾਬੀ ਗਾਇਕ ਗੈਰੀ ਸੰਧੂ ਅਮਰੀਕਾ ਦੇ ਕੈਲੀਫੋਰਨੀਆ 'ਚ ਇਹ ਸੀ ਸ਼ੋਅ ਤੇ ਮਾਤਾ ਦੇ ਭਜਨ ਨੂੰ 트ੰਪ ਨਾਲ ਜੋੜਨ ਤੇ ਹੋਇਆ ਇਹ ਵਿਰੋਧ ਚਲੋ ਬੁਲਾਵਾ ਆਇਆ ਹੈ 트럼ਪ ਨੇ ਬੁਲਾਇਆ ਹੈ Hindu ਸੰਗਠਨਾ ਨੇ ਇਸ ਤੇ ਇਤਰਾਜ਼ ਜਤਾਇਆ 트럼ਪ ਦੇ ਇਹ ਵੀ ਨਾਲ ਕਿਹਾ ਗਿਆ ਹੈ ਗੈਰੀਸਨ ਨੇ ਇਹ ਵੀ ਕਿਹਾ ਕਿ 트럼ਪ ਦੇ ਗੋਡੇ ਘੁੱਟ ਲੈਣਾ ਪਰ ਘਰ ਵਾਲੀ ਦੇ ਨਹੀਂ ਤੇ ਨਾਲ ਹੀ ਗੈਰੀਸਨ ਤੋਂ ਵੀ ਕਹਿੰਦੇ ਨਜ਼ਰ ਆਏ ਕਿ ਨੋਸ਼ਵਾਂ ਨੂੰ ਕਹਿੰਦੇ ਨਜ਼ਰ ਆਏ ਵਿਆਹ ਨਾ ਕਰਾਇਓ ਸਿੰਗਲ ਰਹਿਣਾ ਹੀ ਠੀਕ ਹੈ ਇਸ ਤਰ੍ਹਾਂ ਉਹਨਾਂ ਨੇ ਅਮਰੀਕਾ ਦਾ ਕੈਲੀਫੋਰਨੀਆ ਦੇ ਵਿੱਚ ਉਹਨਾਂ ਦਾ ਸ਼ੋਅ ਸੀ ਤੇ ਇਸ ਦੌਰਾਨ ਉਹਨਾਂ ਨੇ ਚਲੋ ਬੁਲਾਵਾ ਆਇਆ ਹੈ 트럼ਪ ਨੇ ਬੁਲਾਇਆ ਹੈ ਇਸ ਤਰ੍ਹਾਂ ਗਾਇਆ ਜਿਸ ਤੋਂ ਬਾਅਦ ਕੇ ਹਿੰਦੂ ਸੰਗਠਨਾ ਨੇ ਇਤਰਾਜ਼ ਜਤਾਇਆ ਵਿਰੋਧ ਉਹਨਾਂ ਦਾ ਕੀਤਾ ਜਾ ਰਿਹਾ ਕਿ ਮਾਤਾ ਦੇ ਭਜਨ ਨੂੰ ਤੋੜ ਮਰੋੜ ਕੇ ਪੇਸ਼ ਕੀਤਾ ਗਿਆ ਹੈ ਗੀਤ ਜਿਹੜਾ ਇਸ ਤਰ੍ਹਾਂ ਉਹਨਾਂ ਦੇ ਵੱਲੋਂ ਇਹ ਗਾਇਆ ਗਿਆ ਅਮਰੀਕਾ ਦੇ ਕੈਲੀਫੋਰਨੀਆ ਦੇ ਵਿੱਚ ਸ਼ੋਅ ਸੀ ਜਦੋਂ ਉਹਨਾਂ ਨੇ ਬੜੇ سارے ਗੀਤ ਗਾਏ ਆ ਤੇ ਇਹ ਵੀ ਗਾ ਦਿੱਤਾ ਕਿ ਚਲੋ ਬੁਲਾਵਾ ਆਇਆ ਹੈ 트럼ਪ ਨੇ ਬੁਲਾਇਆ ਹੈ ਜਿਸ ਤੋਂ ਬਾਅਦ ਹਿੰਦੂ ਸੰਗਠਨਾ ਨੇ ਹੁਣ ਉਹਨਾਂ ਤੇ ਇਤਰਾਜ਼ ਜਗਤਾਇਆ ਅਤੇ ਵਿਰੋਧ ਜਿਹੜਾ ਉਹਨਾਂ ਦਾ ਹੋ ਰਿਹਾ ਹੈ ਤੇ ਇਹੀ ਨਹੀਂ ਗੈਰੀ ਸੰਧੂ ਨੇ ਵੀ ਕਿਹਾ ਕਿ 트럼ਪ ਦੇ ਗੋਡੇ ਕੁੱਟ ਲੈਣਾ ਪਰ ਘਰ ਵਾਲੀ ਦੇ ਨਹੀਂ ਤੇ ਵੀ ਨੌਜਵਾਨਾਂ ਨੂੰ ਕਿਹਾ ਕਿ ਵਿਆਹ ਨਾ ਕਰਨਾ ਸਿੰਗਲ ਹੀ ਰਹਿਣਾ ਠੀਕ ਹੈ ਤੇ ਇਸੇ ਨਾਲ ਉਹਨਾਂ ਨੇ ਹੋਰ ਵੀ ਬੜੇ ਸਾਰੇ ਗੀਤ ਉੱਥੇ ਖਾਏ ਨੇ ਕੈਲੀਫੋਰਨੀਆ ਦੇ ਵਿੱਚ ਸੀ ਅਮਰੀਕਾ ਦੇ ਕੈਲੀਫੋਰਨੀਆ ਦੇ ਵਿੱਚ ਬੀਤੇ ਦਿਨ ਹੀ ਬੀਤੇ ਦਿਨਾਂ ਦੇ ਵਿੱਚ ਹੀ ਅਮਰੀਕਾ ਦੇ ਕੈਲੀਫੋਰਨੀਆ ਚ ਗੈਰੀ ਸੰਧੂ ਦਾ ਸ਼ੋਅ ਸੀ ਤੇ ਗੈਰੀ ਸੰਧੂ ਇੱਕ ਵਾਰ ਫਿਰ ਤੋਂ ਵਿਵਾਦਾਚਰ ਦੇ ਨਜ਼ਰ ਆ ਰਹੇ ਕੰਟਰੋਵਰਸੀ ਦੇ ਵਿੱਚ ਫਸਦੇ ਨਜ਼ਰ ਆ ਰਹੇ ਨੇ ਪੰਜਾਬੀ ਕਲਾਕਾਰ ਕਿਸੇ ਨਾ ਕਿਸੇ ਕੰਟਰੋਵਰਸੀ ਦੇ ਨਾਲ ਜੁੜੇ ਰਹਿੰਦੇ ਨੇ ਤੇ ਇਸ ਵਾਰ ਗੈਰੀ ਸੰਤੋਖ ਦੀ ਗੱਲ ਕਰਦੇ ਆ ਤੇ ਗੈਰੀ ਸੰਤੋ ਇੱਕ ਵਾਰ ਫਿਰ ਤੋਂ ਕੰਟਰੋਵਰਸੀ ਦੇ ਵਿੱਚ ਨਜ਼ਰ ਆ ਰਹੇ ਨੇ ਗਦਨਿਕ ਅਮਰੀਕਾ ਦੇ ਵਿੱਚ ਅਮਰੀਕਾ ਦੇ ਕੈਲੀਫੋਰਨੀਆ ਦੇ ਵਿੱਚ ਉਹਨਾਂ ਦਾ ਸ਼ੋਅ ਸੀ ਤੇ ਇਸ ਦੌਰਾਨ ਉਹਨਾਂ ਨੇ ਬੜੇ ਸਾਰੇ ਗੀਤ ਗਾਏ ਤੇ ਵੀ ਗਾ ਦਿੱਤਾ ਕਿ ਚਲੋ ਬੁਲਾਵਾ ਆਇਆ ਹੈ 트ੰਪ ਨੇ ਬੁਲਾਇਆ ਹੈ ਇਸ ਦੌਰਾਨ ਉਹਨਾਂ ਦੇ ਇਸ ਗਉਣ ਤੋਂ ਬਾਅਦ ਇਸੇ ਜਿਹੜੇ ਲਿਰਿਕਸ ਤੇ ਤੋਂ ਗਉਣ ਤੋਂ ਬਾਅਦ ਉਹਨਾਂ ਦੇ ਵਿਰੋਧ ਹੋ ਗਿਆ ਹਿੰਦੂ ਸੰਗਠਨਾ ਨੇ ਇਤਰਾਜ਼ ਜਤਾਇਆ ਉਹਨਾਂ ਦੇ ਵੱਲੋਂ ਕਿਹਾ ਜਾ ਰਿਹਾ ਹੈ ਕਿ ਮਾਤਾ ਦਾ ਭਜਨ ਸੀਗਾ ਤੇ ਇਸ ਨੂੰ ਤੋੜ ਮਰੋੜ ਕੇ ਗਾਇਆ ਗਿਆ ਹੈ ਤੇ ਕਿਉਂ ਗਾਇਆ ਗਿਆ ਹੈ ਤੇ ਇਹ ਗੈਰੀ ਸੰਧੂ ਹੁਣ ਇੱਕ ਵਾਰ ਫਿਰ ਤੋਂ ਕੰਟਰੋਵਰਸੀ ਦੇ ਵਿੱਚ ਨਜ਼ਰ ਆ ਰਹੇ ਨੇ ਅਮਰੀਕਾ ਦੇ ਕੈਲੀਫੋਰਨੀਆ ਦੇ ਵਿੱਚ ਉਹਨਾਂ ਦਾ ਇਹ ਸ਼ੋਅ ਸੀਗਾ ਕੰਟਰੋਵਰਸੀ ਚ ਕਿ ਰਿਹਾ ਪੰਜਾਬੀ ਗਾਇਕ ਗੈਰੀ ਸੰਧੂ ਅਮਰੀਕਾ ਦੇ ਕੈਲੀਫੋਰਨੀਆ 'ਚ ਸੀ ਸ਼ੋਅ ਤੇ ਮਾਤਾ ਦੇ ਭਜਨ ਨੂੰ 트ੰਪ ਨਾਲ ਜੋੜਨ ਤੇ ਹੋਇਆ ਇਹ ਵਿਰੋਧ ਚਲੋ ਬੁਲਾਵਾ ਆਇਆ ਹੈ 트럼ਪ ਨੇ ਬੁਲਾਇਆ ਹੈ Hindu ਸੰਗਠਨਾ ਨੇ ਇਸ ਤੇ ਇਤਰਾਜ਼ ਜਤਾਇਆ 트럼ਪ ਦੇ ਇਹ ਵੀ ਨਾਲ ਕਿਹਾ ਗਿਆ ਹੈ ਗੈਰੀਸਨ ਨੂੰ ਨੇ ਇਹ ਵੀ ਕਿਹਾ ਕਿ 트럼ਪ ਦੇ ਗੋਡੇ ਕੁੱਟ ਲੈਣਾ ਪਰ ਘਰ ਵਾਲੀ ਦੇ ਨਹੀਂ ਤੇ ਨਾਲ ਹੀ ਗੈਰੀਸਨ ਨੂੰ ਵੀ ਕਹਿੰਦੇ ਨਜ਼ਰ ਆਏ ਕਿ ਨੋਸ਼ਵਾਂ ਨੂੰ ਕਹਿੰਦੇ ਨਜ਼ਰ ਆਏ ਵਿਆਹ ਨਾ ਕਰਾਇਓ ਸਿੰਗਲ ਰਹਿਣਾ ਹੀ ਠੀਕ ਹੈ ਇਸ ਤਰ੍ਹਾਂ ਉਹਨਾਂ ਨੇ ਅਮਰੀਕਾ ਦਾ ਕੈਲੀਫੋਰਨੀਆ ਦੇ ਵਿੱਚ ਉਹਨਾਂ ਦਾ ਸ਼ੋਅ ਸੀ ਤੇ ਇਸ ਦੌਰਾਨ ਉਹਨਾਂ ਨੇ ਚਲੋ ਬੁਲਾਵਾ ਆਇਆ ਹੈ 트াম্প ਨੇ ਬੁਲਾਇਆ ਹੈ ਇਸ ਤਰ੍ਹਾਂ ਗਾਇਆ ਜਿਸ ਤੋਂ ਬਾਅਦ ਕੇ Hindu ਸੰਗਠਨਾ ਨੇ ਇਤਰਾਜ਼ ਜਤਾਇਆ ਵਿਰੋਧ ਉਹਨਾਂ ਦਾ ਕੀਤਾ ਜਾ ਰਿਹਾ ਕਿ ਮਾਤਾ ਦੇ ਭਜਨ ਨੂੰ ਤੋੜ ਮਰੋੜ ਕੇ ਪੇਸ਼ ਕੀਤਾ ਗਿਆ ਹੈ ਗੀਤ ਜਿਹੜਾ ਇਸ ਤਰ੍ਹਾਂ ਉਹਨਾਂ ਦੇ ਵੱਲੋਂ ਇੱਕ ਗਾਇਆ ਗਿਆ ਅਮਰੀਕਾ ਦੇ ਕੈਲੀਫੋਰਨੀਆ ਦੇ ਵਿੱਚ ਸ਼ੋਅ ਸੀ ਜਦੋਂ ਉਹਨਾਂ ਨੇ ਬੜੇ ਸਾਰੇ ਗੀਤ ਗਾਏ ਆ ਤੇ ਇਹ ਵੀ ਗਾ ਦਿੱਤਾ ਕਿ ਚਲੋ ਬੁਲਾਵਾ ਆਇਆ ਹੈ 트럼ਪ ਨੇ ਬੁਲਾਇਆ ਹੈ ਜਿਸ ਤੋਂ ਬਾਅਦ ਹਿੰਦੂ ਸੰਗਠਨਾ ਨੇ ਹੁਣ ਉਹਨਾਂ ਤੇ ਇਤਰਾਜ਼ ਜਗਤਾਇਆ ਅਤੇ ਵਿਰੋਧ ਜਿਹੜਾ ਉਹਨਾਂ ਦਾ ਹੋ ਰਿਹਾ ਹੈ ਤੇ ਇਹੀ ਨਹੀਂ ਗੈਰੀ ਸੰਧੂ ਨੇ ਵੀ ਕਿਹਾ ਕਿ 트럼ਪ ਦੇ ਗੋਡੇ ਕੁੱਟ ਲੈਣਾ ਪਰ ਘਰ ਵਾਲੀ ਦੇ ਨਹੀਂ ਤੇ ਵੀ ਨੌਜਵਾਨਾਂ ਨੂੰ ਕਿਹਾ ਕਿ ਵਿਆਹ ਨਾ ਕਰਨਾ ਸਿੰਗਲ ਹੀ ਰਹਿਣਾ ਠੀਕ ਹੈ ਤੇ ਇਸੇ ਨਾਲ ਉਹਨਾਂ ਨੇ ਹੋਰ ਵੀ ਬੜੇ ਸਾਰੇ ਗੀਤ ਉੱਥੇ ਖਾਏ ਨੇ ਕੈਲੀਫੋਰਨੀਆ ਦੇ ਵਿੱਚ ਸੀ ਅਮਰੀਕਾ ਦੇ ਕੈਲੀਫੋਰਨੀਆ ਦੇ ਵਿੱਚ ਅਭੀਤੇ ਦਿਨ ਹੀ ਬੀਤੇ ਦਿਨਾਂ ਦੇ ਵਿੱਚ ਹੀ ਅਮਰੀਕਾ ਦੇ ਕੈਲੀਫੋਰਨੀਆ ਚ ਗੈਰੀ ਸੰਧੂ ਦਾ ਸ਼ੋਅ ਸੀ ਤੇ ਗੈਰੀ ਸੰਧੂ ਇੱਕ ਵਾਰ ਫਿਰ ਤੋਂ ਵਿਵਾਦਾਚੇ ਕਰਦੇ ਨਜ਼ਰ ਆ ਰਹੇ ਕੰਟਰੋਵਰਸੀ ਦੇ ਵਿੱਚ ਫਸਦੇ ਨਜ਼ਰ ਆ ਰਹੇ ਨੇ ਪੰਜਾਬੀ ਕਲਾਕਾਰ ਕਿਸੇ ਨਾ ਕਿਸੇ ਕੰਟਰੋਵਰਸੀ ਦੇ ਨਾਲ ਜੁੜੇ ਰਹਿੰਦੇ ਨੇ ਤੇ ਇਸ ਵਾਰ ਗੈਰੀ ਸੰਤੋ ਦੀ ਗੱਲ ਕਰਦੇ ਆ ਤੇ ਗੈਰੀ ਸੰਤੋ ਇੱਕ ਵਾਰ ਫਿਰ ਤੋਂ ਕੰਟਰੋਵਰਸੀ ਦੇ ਵਿੱਚ ਨਜ਼ਰ ਆ ਰਹੇ ਪੰਜਾਬੀ ਕਲਾਕਾਰ ਕਿਸੇ ਨਾ ਕਿਸੇ ਕੰਟਰੋਵਰਸੀ ਦੇ ਨਾਲ ਜੁੜੇ ਰਹਿੰਦੇ ਨੇ ਤੇ ਇਸ ਵਾਰ ਗੈਰੀ ਸੰਤੋ ਦੀ ਗੱਲ ਕਰਦੇ ਆ ਤੇ ਗੈਰੀ ਸੰਤੋ ਇੱਕ ਵਾਰ ਫਿਰ ਤੋਂ ਕੰਟਰੋਵਰਸੀ ਦੇ ਵਿੱਚ ਨਜ਼ਰ ਆ ਰਹੇ ਨੇ ਗਦਨਿਕ ਅਮਰੀਕਾ ਦੇ ਵਿੱਚ ਅਮਰੀਕਾ ਦੇ ਕੈਲੀਫੋਰਨੀਆ ਦੇ ਵਿੱਚ ਉਹਨਾਂ ਦਾ ਸ਼ੋਅ ਸੀ ਤੇ ਉਸ ਦੌਰਾਨ ਉਹਨਾਂ ਨੇ ਬੜੇ ਸਾਰੇ ਗੀਤ ਗਾਏ ਤੇ ਵੀ ਗਾ ਦਿੱਤਾ ਕਿ ਚਲੋ ਬੁਲਾਵਾ ਆਇਆ ਹੈ 트ੰਪ ਨੇ ਬੁਲਾਇਆ ਹੈ ਉਸ ਦੌਰਾਨ ਉਹਨਾਂ ਦੇ ਇਸ ਇਹ ਗਉਣ ਤੋਂ ਬਾਅਦ ਸੀ ਹੁਣ ਤੋਂ ਬਾਅਦ ਉਹਨਾਂ ਨੇ ਵਿਰੋਧ ਹੋ ਗਿਆ ਹਿੰਦੂ ਸੰਗਠਨਾ ਨੇ ਇਤਰਾਜ਼ ਜਤਾਇਆ ਉਹਨਾਂ ਦੇ ਵੱਲੋਂ ਕਿਹਾ ਜਾ ਰਿਹਾ ਹੈ ਕਿ ਮਾਤਾ ਦਾ ਭਜਨ ਸੀਗਾ ਤੇ ਇਸ ਨੂੰ ਤੋੜ ਮਰੋੜ ਕੇ ਗਾਇਆ ਗਿਆ ਹੈ ਤੇ ਕਿਉਂ ਗਾਇਆ ਗਿਆ ਹੈ ਤੇ ਇਹ ਗੈਰੀ ਸੰਦੂ ਹੁਣ ਇੱਕ ਵਾਰ ਫਿਰ ਤੋਂ ਕੰਟਰੋਵਰਸੀ ਦੇ ਵਿੱਚ ਨਜ਼ਰ ਆ ਰਹੇ ਨੇ ਅਮਰੀਕਾ ਦੇ ਕੈਲੀਫੋਰਨੀਆ ਦੇ ਵਿੱਚ ਉਹਨਾਂ ਦਾ ਇਹ ਸ਼ੋਅ ਸੀਗਾ ਕੰਟਰੋਵਰਸੀ ਚ ਕਿ ਰਿਹਾ ਪੰਜਾਬੀ ਗਾਇਕ ਗਹਿਰੀ ਸੰਧੋ ਅਮਰੀਕਾ ਦੇ ਕੈਲੀਫੋਰਨੀਆ ਚ ਸੀ ਸ਼ੋਅ ਤੇ ਮਾਤਾ ਦੇ ਪਜੋਂ ਨੂੰ ਟਰੰਪ ਨਾਲ ਜੋੜਨ ਤੇ ਹੋਇਆ ਇਹ ਵਿਰੋਧ ਚਲੋ ਬੁਲਾਵਾ ਆਇਆ ਹੈ 트럼ਪ ਨੇ ਬੁਲਾਇਆ ਹੈ Hindu ਸੰਗਠਨਾ ਨੇ ਇਸ ਤੇ ਇਤਰਾਜ਼ ਜਤਾਇਆ 트럼ਪ ਦੇ ਇਹ ਵੀ ਨਾਲ ਕਿਹਾ ਗਿਆ ਹੈ ਗੈਰੀਸਨ ਨੇ ਇਹ ਵੀ ਕਿਹਾ ਕਿ 트럼ਪ ਦੇ ਗੋਡੇ ਕੁੱਟ ਲੈਣਾ ਪਰ ਘਰ ਵਾਲੀ ਦੇ ਨਹੀਂ ਤੇ ਨਾਲ ਹੀ ਗੈਰੀਸਨ ਨੇ ਵੀ ਕਹਿੰਦੇ ਨਜ਼ਰ ਆਏ ਕਿ ਨੋਸ਼ਵਾਂ ਨੂੰ ਕਹਿੰਦੇ ਨਜ਼ਰ ਆਏ ਵਿਆਹ ਨਾ ਕਰਾਓ ਸਿੰਗਲ ਰਹਿਣਾ ਹੀ ਠੀਕ ਹੈ ਇਸ ਤਰ੍ਹਾਂ ਉਹਨਾਂ ਨੇ ਅਮਰੀਕਾ ਦਾ ਕੈਲੀਫੋਰਨੀਆ ਦੇ ਵਿੱਚ ਉਹਨਾਂ ਦਾ ਸ਼ੋਅ ਸੀ ਤੇ ਇਸ ਦੌਰਾਨ ਉਹਨਾਂ ਨੇ ਚਲੋ ਬੁਲਾਵਾ ਆਇਆ ਹੈ 트럼ਪ ਨੇ ਬੁਲਾਇਆ ਹੈ ਇਸ ਤਰ੍ਹਾਂ ਗਾਇਆ ਜਿਸ ਤੋਂ ਬਾਅਦ ਕੇ ਹਿੰਦੂ ਸੰਗਠਨਾ ਨੇ ਇਤਰਾਜ਼ ਜਤਾਇਆ ਵਿਰੋਧ ਉਹਨਾਂ ਦਾ ਕੀਤਾ ਜਾ ਰਿਹਾ ਕਿ ਮਾਤਾ ਦੇ ਭਜਨ ਨੂੰ ਤੋੜ ਮਰੋੜ ਕੇ ਪੇਸ਼ ਕੀਤਾ ਗਿਆ ਹੈ ਗੀਤ ਜਿਹੜਾ ਇਸ ਤਰ੍ਹਾਂ ਉਹਨਾਂ ਦੇ ਵੱਲੋਂ ਇੱਕ ਗਾਇਆ ਗਿਆ ਅਮਰੀਕਾ ਦੇ ਕੈਲੀਫੋਰਨੀਆ ਦੇ ਵਿੱਚ ਸ਼ੋਅ ਸੀ ਜਦੋਂ ਉਹਨਾਂ ਨੇ ਬੜੇ ਸਾਰੇ ਗੀਤ ਗਾਏ ਆ ਤੇ ਇਹ ਵੀ ਗਾ ਦਿੱਤਾ ਤੇ ਚਲੋ ਬੁਲਾਵਾ ਆਇਆ ਹੈ 트럼ਪ ਨੇ ਬੁਲਾਇਆ ਹੈ ਜਿਸ ਤੋਂ ਬਾਅਦ ਹਿੰਦੂ ਸੰਗਠਨਾਂ ਨੇ ਹੁਣ ਉਹਨਾਂ ਤੇ ਇਤਰਾਜ਼ ਜਗਤਾਇਆ ਅਤੇ ਵਿਰੋਧ ਜਿਹੜਾ ਉਹਨਾਂ ਦਾ ਹੋ ਰਿਹਾ ਹੈ ਤੇ ਇਹੀ ਨਹੀਂ ਗੈਰੀ ਸੰਧੂ ਨੇ ਵੀ ਕਿਹਾ ਕਿ 트럼ਪ ਦੇ ਗੋਡੇ ਕੁੱਟ ਲੈਣਾ ਪਰ ਘਰ ਵਾਲੀ ਦੇ ਨਹੀਂ ਤੇ ਵੀ ਨੌਜਵਾਨਾਂ ਨੂੰ ਕਿਹਾ ਕਿ ਵਿਆਹ ਨਾ ਕਰਾਣਾ ਸਿੰਗਲ ਹੀ ਰਹਿਣਾ ਠੀਕ ਹੈ ਤੇ ਇਸੇ ਨਾਲ ਉਹਨਾਂ ਨੇ ਹੋਰ ਵੀ ਬੜੇ ਸਾਰੇ ਗੀਤ ਉੱਥੇ ਖਾਏ ਨੇ ਕੈਲੀਫੋਰਨੀਆ ਦੇ ਵਿੱਚ ਸੀ ਅਮਰੀਕਾ ਦੇ ਕੈਲੀਫੋਰਨੀਆ ਦੇ ਵਿੱਚ ਬੀਤੇ ਦਿਨ ਹੀ ਬੀਤੇ ਦਿਨਾਂ ਦੇ ਵਿੱਚ ਹੀ ਅਮਰੀਕਾ ਦੇ ਕੈਲੀਫੋਰਨੀਆ ਚ ਗੈਰੀ ਸੰਧੂ ਦਾ ਸ਼ੋਅ ਸੀ ਤੇ ਗੈਰੀ ਸੰਧੂ ਇੱਕ ਵਾਰ ਫਿਰ ਤੋਂ ਵਿਵਾਦਾਚਕ ਦੇ ਨਜ਼ਰ ਆ ਰਹੇ ਕੰਟਰੋਵਰਸੀ ਦੇ ਵਿੱਚ ਫਸਦੇ ਨਜ਼ਰ ਆ ਰਹੇ ਨੇ ਪੰਜਾਬੀ ਕਲਾਕਾਰ ਕਿਸੇ ਨਾ ਕਿਸੇ ਕੰਟਰੋਵਰਸੀ ਦੇ ਨਾਲ ਜੁੜੇ ਰਹਿੰਦੇ ਨੇ ਤੇ ਇਸ ਵਾਰ ਗੈਰੀ ਸੰਤੋ ਦੀ ਗੱਲ ਕਰਦੇ ਆ ਤੇ ਗੈਰੀ ਸੰਤੋ ਇੱਕ ਵਾਰ ਫਿਰ ਤੋਂ ਕੰਟਰੋਵਰਸੀ ਦੇ ਵਿੱਚ ਨਜ਼ਰ ਆ ਰਹੇ ਨੇ ਦਸ ਦੇ ਨਿਕ ਅਮਰੀਕਾ ਦੇ ਵਿੱਚ ਅਮਰੀਕਾ ਦੇ ਕੈਲੀਫੋਰਨੀਆ ਦੇ ਵਿੱਚ ਉਹਨਾਂ ਦਾ ਸ਼ੋਅ ਸੀ ਤੇ ਇਸਰਾਨ ਉਹਨਾਂ ਨੇ ਬੜੇ ਸਾਰੇ ਗੀਤ ਗਾਏ ਤੇ ਵੀ ਗਾ ਦਿੱਤਾ ਕਿ ਚਲੋ ਬੁਲਾਵਾ ਆਇਆ ਹੈ 트ੰਪ ਨੇ ਬੁਲਾਇਆ ਹੈ ਇਸਰਾਨ ਉਹਨਾਂ ਦੇ ਇਸ ਗਉਣ ਤੋਂ ਬਾਅਦ ਇਸੇ ਹੁਣ ਤੋਂ ਬਾਅਦ ਉਹਨਾਂ ਦੀ ਵਿਰੋਧ ਹੋ ਗਿਆ ਹਿੰਦੂ ਸੰਗਠਨਾ ਨੇ ਇਤਰਾਜ਼ ਜਤਾਇਆ ਉਹਨਾਂ ਦੇ ਵੱਲੋਂ ਕਿਹਾ ਜਾ ਰਿਹਾ ਹੈ ਕਿ ਮਾਤਾ ਦਾ ਜੋਨ ਸਿਗਾ ਇਸ ਨੂੰ ਤੋੜ ਮਰੋੜ ਕੇ ਗਾਇਆ ਗਿਆ ਹੈ ਤੇ ਕਿਉਂ ਗਾਇਆ ਗਿਆ ਹੈ ਤੇ ਇਹ ਗੈਰੀ ਸੰਦੂ ਹੁਣ ਇੱਕ ਵਾਰ ਫਿਰ ਤੋਂ ਕੰਟਰੋਵਰਸੀ ਦੇ ਵਿੱਚ ਨਜ਼ਰ ਆ ਰਹੇ ਰੇ ਅਮਰੀਕਾ ਦੇ ਕੈਲੀਫੋਰਨੀਆ ਦੇ ਵਿੱਚ ਉਹਨਾਂ ਦਾ ਇਹ ਸ਼ੋਅ ਸੀਗਾ ਕੰਟਰੋਵਰਸੀ ਚ ਹੈ ਕਿ ਰੇ ਪੰਜਾਬੀ ਗਾਇਕ ਗੈਰੀ ਸੰਦੂ ਅਮਰੀਕਾ ਦੇ ਕੈਲੀਫੋਰਨੀਆ ਚ ਇਹ ਸੀ ਸ਼ੋਅ ਤੇ ਮਾਤਾ ਦੇ ਭਜਨ ਨੂੰ 트ੰਪ ਨਾਲ ਜੋੜਨ ਤੇ ਹੋਇਆ ਇਹ ਵਿਰੋਧ ਚਲੋ ਬੁਲਾਵਾ ਆਇਆ ਹੈ 트럼ਪ ਨੇ ਬੁਲਾਇਆ ਹੈ Hindu ਸੰਗਠਨਾ ਨੇ ਇਸ ਤੇ ਇਤਰਾਜ਼ ਜਤਾਇਆ 트럼ਪ ਦੇ ਇਹ ਵੀ ਨਾਲ ਕਿਹਾ ਗਿਆ ਹੈ ਗੈਰੀਸਨੂ ਨੇ ਇਹ ਵੀ ਕਿਹਾ ਕਿ 트럼ਪ ਦੇ ਗੋਡੇ ਘੁੱਟ ਲੈਣਾ ਪਰ ਘਰ ਵਾਲੀ ਦੇ ਨਹੀਂ ਤੇ ਨਾਲ ਹੀ ਗੈਰੀਸਨੂ ਇਹ ਵੀ ਕਹਿੰਦੇ ਨਜ਼ਰ ਆਏ ਕਿ ਨੌਜਵਾਨਾਂ ਨੂੰ ਕਹਿੰਦੇ ਨਜ਼ਰ ਆਏ ਵਿਆਹ ਨਾ ਕਰਾਇਓ ਸਿੰਗਲ ਰਹਿਣਾ ਹੀ ਠੀਕ ਹੈ ਇਸ ਤਰ੍ਹਾਂ ਉਹਨਾਂ ਨੇ ਅਮਰੀਕਾ ਦਾ ਕੈਲੀਫੋਰਨੀਆ ਦੇ ਵਿੱਚ ਉਹਨਾਂ ਦਾ ਸ਼ੋਅ ਸੀ ਤੇ ਇਸ ਦੌਰਾਨ ਉਹਨਾਂ ਨੇ ਚਲੋ ਬੁਲਾਵਾ ਆਇਆ ਹੈ 트럼ਪ ਨੇ ਬੁਲਾਇਆ ਹੈ ਇਸ ਤਰ੍ਹਾਂ ਗਾਇਆ ਜਿਸ ਤੋਂ ਬਾਅਦ ਕਿ ਹਿੰਦੂ ਸੰਗਠਨਾ ਨੇ ਇਤਰਾਜ਼ ਜਤਾਇਆ ਵਿਰੋਧ ਉਹਨਾਂ ਦਾ ਕੀਤਾ ਜਾ ਰਿਹਾ ਕਿ ਮਾਤਾ ਦੇ ਭਜਨ ਨੂੰ ਤੋੜ ਮੋੜ ਕੇ ਪੇਸ਼ ਕੀਤਾ ਗਿਆ ਹੈ ਗੀਤ ਜਿਹੜਾ ਇਸ ਤਰ੍ਹਾਂ ਉਹਨਾਂ ਦੇ ਵੱਲੋਂ ਇੱਕ ਗਾਇਆ ਗਿਆ ਅਮਰੀਕਾ ਦੇ ਕੈਲੀਫੋਰਨੀਆ ਦੇ ਵਿੱਚ ਸ਼ੋਅ ਸੀ ਜਦੋਂ ਉਹਨਾਂ ਨੇ ਬੜੇ سارے ਗੀਤ ਗਾਏ ਆ ਤੇ ਇਹ ਵੀ ਗਾ ਦਿੱਤਾ ਕਿ ਚਲੋ ਬੁਲਾਵਾ ਆਇਆ ਹੈ 트럼ਪ ਨੇ ਬੁਲਾਇਆ ਹੈ ਜਿਸ ਤੋਂ ਬਾਅਦ ਹਿੰਦੂ ਸੰਗਠਨਾਂ ਨੇ ਹੁਣ ਉਹਨਾਂ ਤੇ ਇਤਰਾਜ਼ ਜਗਤਾਇਆ ਅਤੇ ਵਿਰੋਧ ਜਿਹੜਾ ਉਹਨਾਂ ਦਾ ਹੋ ਰਿਹਾ ਹੈ ਤੇ ਇਹੀ ਨਹੀਂ ਗੈਰੀ ਸੰਧੂ ਨੇ ਵੀ ਕਿਹਾ ਕਿ 트럼ਪ ਦੇ ਗੋਡੇ ਕੁੱਟ ਲੈਣਾ ਪਰ ਘਰ ਵਾਲੀ ਦੇ ਨਹੀਂ ਤੇ ਵੀ ਨੌਜਵਾਨਾਂ ਨੂੰ ਕਿਹਾ ਕਿ ਵਿਆਹ ਨਾ ਕਰਨਾ ਸਿੰਗਲ ਹੀ ਰਹਿਣਾ ਠੀਕ ਹੈ ਤੇ ਇਸੇ ਨਾਲ ਉਹਨਾਂ ਨੇ ਹੋਰ ਵੀ ਬੜੇ ਸਾਰੇ ਗੀਤ ਉੱਥੇ ਖਾਏ ਨੇ ਕੈਲੀਫੋਰਨੀਆ ਦੇ ਵਿੱਚ ਸੀ ਅਮਰੀਕਾ ਦੇ ਕੈਲੀਫੋਰਨੀਆ ਦੇ ਵਿੱਚ ਬੀਤੇ ਦਿਨ ਹੀ ਬੀਤੇ ਦਿਨਾਂ ਦੇ ਵਿੱਚ ਹੀ ਅਮਰੀਕਾ ਦੇ ਕੈਲੀਫੋਰਨੀਆ ਚ ਗੈਰੀ ਸੰਧੂ ਦਾ ਸ਼ੋਅ ਸੀ ਤੇ ਗੈਰੀ ਸੰਧੂ ਇੱਕ ਵਾਰ ਫਿਰ ਤੋਂ ਵਿਵਾਦਾਜਕ ਦੇ ਨਜ਼ਰ ਆ ਰਹੇ ਕੰਟਰੋਵਰਸੀ ਦੇ ਵਿੱਚ ਫਸਦੇ ਨਜ਼ਰ ਆ ਰਹੇ ਨੇ ਪੰਜਾਬੀ ਕਲਾਕਾਰ ਕਿਸੇ ਨਾ ਕਿਸੇ ਕੰਟਰੋਵਰਸੀ ਦੇ ਨਾਲ ਜੁੜੇ ਰਹਿੰਦੇ ਨੇ ਤੇ ਇਸ ਵਾਰ ਗੈਰੀ ਸੰਤੋ ਦੀ ਗੱਲ ਕਰਦੇ ਆ ਤੇ ਗੈਰੀ ਸੰਤੋ ਇੱਕ ਵਾਰ ਫਿਰ ਤੋਂ ਕੰਟਰੋਵਰਸੀ ਦੇ ਵਿੱਚ ਨਜ਼ਰ ਆ ਰਹੇ ਨੇ ਦਲਦਨੀਕ ਅਮਰੀਕਾ ਦੇ ਵਿੱਚ ਅਮਰੀਕਾ ਦੇ ਕੈਲੀਫੋਰਨੀਆ ਦੇ ਵਿੱਚ ਉਹਨਾਂ ਦਾ ਸ਼ੋਅ ਸੀ ਤੇ ਉਸ ਵਾਰ ਉਹਨਾਂ ਨੇ ਬੜੇ ਸਾਰੇ ਗੀਤ ਗਾਏ ਤੇ ਵੀ ਗਾ ਦਿੱਤਾ ਕਿ ਚਲੋ ਬੁਲਾਵਾ ਆਇਆ ਹੈ 트ੰਪ ਨੇ ਬੁਲਾਇਆ ਹੈ ਉਸ ਵਾਰ ਉਹਨਾਂ ਦੇ ਇਸ ਗਉਣ ਤੋਂ ਬਾਅਦ ਇਸੇ ਹੁਣ ਤੋਂ ਬਾਅਦ ਉਹਨਾਂ ਦੇ ਵਿਰੋਧ ਹੋ ਗਿਆ ਹਿੰਦੂ ਸੰਗਠਨਾ ਨੇ ਇਤਰਾਜ਼ ਜਤਾਇਆ ਉਹਨਾਂ ਦੇ ਵੱਲੋਂ ਕਿਹਾ ਜਾ ਰਿਹਾ ਹੈ ਕਿ ਮਾਤਾ ਦਾ ਭਜਨ ਸੀਗਾ ਤੇ ਇਸ ਨੂੰ ਤੋੜ ਮਰੋੜ ਕੇ ਗਾਇਆ ਗਿਆ ਹੈ ਤੇ ਕਿਉਂ ਗਾਇਆ ਗਿਆ ਹੈ ਤੇ ਇਹ ਗੈਰੀ ਸੰਦੂ ਹੁਣ ਇੱਕ ਵਾਰ ਫਿਰ ਤੋਂ ਕੌਂਟਰੋਵਰਸੀ ਦੇ ਵਿੱਚ ਨਜ਼ਰ ਆ ਰਹੇ ਨੇ ਅਮਰੀਕਾ ਦੇ ਕੈਲੀਫੋਰਨੀਆ ਦੇ ਵਿੱਚ ਉਹਨਾਂ ਦਾ ਇਹ ਸ਼ੋਅ ਸੀਗਾ ਕੌਂਟਰੋਵਰਸੀ 'ਚ ਹੈ ਕਿ ਰਿਹਾ ਪੰਜਾਬੀ ਗਾਇਕ ਗੈਰੀ ਸੰਦੂ ਅਮਰੀਕਾ ਦੇ ਕੈਲੀਫੋਰਨੀਆ 'ਚ ਇਸੀ ਸ਼ੋਅ ਤੇ ਮਾਤਾ ਦੇ ਭਜਨ ਨੂੰ 트ੰਪ ਨਾਲ ਜੋੜਨ ਤੇ ਹੋਇਆ ਇਹ ਵਿਰੋਧ ਚਲੋ ਬੁਲਾਵਾ ਆਇਆ ਹੈ 트럼ਪ ਨੇ ਬੁਲਾਇਆ ਹੈ Hindu ਸੰਗਠਨਾ ਨੇ ਇਸ ਤੇ ਇਤਰਾਜ਼ ਜਤਾਇਆ 트럼ਪ ਦੇ ਇਹ ਵੀ ਨਾਲ ਕਿਹਾ ਗਿਆ ਹੈ ਗੈਰੀਸਨ ਨੂੰ ਨੇ ਇਹ ਵੀ ਕਿਹਾ ਕਿ 트럼ਪ ਦੇ ਗੋਡੇ ਕੁੱਟ ਲੈਣਾ ਪਰ ਘਰ ਵਾਲੀ ਦੇ ਨਹੀਂ ਤੇ ਨਾਲ ਹੀ ਗੈਰੀਸਨ ਤੋਂ ਵੀ ਕਹਿੰਦੇ ਨਜ਼ਰ ਆਏ ਕਿ ਨੋਸ਼ਾ ਨੂੰ ਕਹਿੰਦੇ ਨਜ਼ਰ ਆਏ ਵਿਆਹ ਨਾਕਰਾਇਓ ਸਿੰਗਲ ਰਹਿਣਾ ਹੀ ਠੀਕ ਹੈ ਇਸ ਤਰ੍ਹਾਂ ਉਹਨਾਂ ਨੇ ਅਮਰੀਕਾ ਦਾ ਕੈਲੀਫੋਰਨੀਆ ਦੇ ਵਿੱਚ ਉਹਨਾਂ ਦਾ ਸ਼ੋਅ ਸੀ ਤੇ ਇਸ ਦੌਰਾਨ ਉਹਨਾਂ ਨੇ ਚਲੋ ਬੁਲਾਵਾ ਆਇਆ ਹੈ 트럼ਪ ਨੇ ਬੁਲਾਇਆ ਹੈ ਇਸ ਤਰ੍ਹਾਂ ਗਾਇਆ ਜਿਸ ਤੋਂ ਬਾਅਦ ਕਿ Hindu ਸੰਗਠਨਾ ਨੇ ਇਤਰਾਜ਼ ਜਤਾਇਆ ਵਿਰੋਧ ਉਹਨਾਂ ਦਾ ਕੀਤਾ ਜਾ ਰਿਹਾ ਕਿ ਮਾਤਾ ਦੇ ਭਜਨ ਨੂੰ ਤੋੜ ਮੋੜ ਕੇ ਪੇਸ਼ ਕੀਤਾ ਗਿਆ ਹੈ ਗੀਤ ਜਿਹੜਾ ਇਸ ਤਰ੍ਹਾਂ ਉਹਨਾਂ ਦੇ ਵੱਲੋਂ ਇਹ ਗਾਇਆ ਗਿਆ ਅਮਰੀਕਾ ਦੇ ਕੈਲੀਫੋਰਨੀਆ ਦੇ ਵਿੱਚ ਸ਼ੋਅ ਸੀ ਜਦੋਂ ਉਹਨਾਂ ਨੇ ਬੜੇ ਸਾਰੇ ਗੀਤ ਗਾਏ ਆ ਤੇ ਇਹ ਵੀ ਗਾ ਦਿੱਤਾ ਕਿ ਚਲੋ ਬੁਲਾਵਾ ਆਇਆ ਹੈ 트럼ਪ ਨੇ ਬੁਲਾਇਆ ਹੈ ਜਿਸ ਤੋਂ ਬਾਅਦ ਹਿੰਦੂ ਸੰਗਠਨਾ ਨੇ ਹੁਣ ਉਹਨਾਂ ਤੇ ਇਤਰਾਜ਼ ਜਗਤਾਇਆ ਅਤੇ ਵਿਰੋਧ ਜਿਹੜਾ ਉਹਨਾਂ ਦਾ ਹੋ ਰਿਹਾ ਹੈ ਤੇ ਇਹੀ ਨਹੀਂ ਗੈਰੀ ਸੰਧੂ ਨੇ ਵੀ ਕਿਹਾ ਕਿ 트럼ਪ ਦੇ ਗੋਡੇ ਕੁੱਟ ਲੈਣਾ ਪਰ ਘਰ ਵਾਲੀ ਦੇ ਨਹੀਂ ਤੇ ਵੀ ਨੌਜਵਾਨਾਂ ਨੂੰ ਕਿਹਾ ਕਿ ਵਿਆਹ ਨਾ ਕਰਨਾ ਸਿੰਗਲ ਹੀ ਰਹਿਣਾ ਠੀਕ ਹੈ ਤੇ ਇਸੇ ਨਾਲ ਉਹਨਾਂ ਨੇ ਹੋਰ ਵੀ ਬੜੇ ਸਾਰੇ ਗੀਤ ਉੱਥੇ ਖਾਏ ਨੇ ਕੈਲੀਫੋਰਨੀਆ ਦੇ ਵਿੱਚ ਸੀ ਅਮਰੀਕਾ ਦੇ ਕੈਲੀਫੋਰਨੀਆ ਦੇ ਵਿੱਚ ਬੀਤੇ ਦਿਨ ਹੀ ਬੀਤੇ ਦਿਨਾਂ ਦੇ ਵਿੱਚ ਹੀ ਅਮਰੀਕਾ ਦੇ ਕੈਲੀਫੋਰਨੀਆ ਚ ਗੈਰੀ ਸੰਧੂ ਦਾ ਸ਼ੋਅ ਸੀ ਤੇ ਗੈਰੀ ਸੰਧੂ ਇੱਕ ਵਾਰ ਫਿਰ ਤੋਂ ਵਿਵਾਦਾਚਰ ਦੇ ਨਜ਼ਰ ਆ ਰਹੇ ਕੰਟਰੋਵਰਸੀ ਦੇ ਵਿੱਚ ਫਸਦੇ ਨਜ਼ਰ ਆ ਰਹੇ ਨੇ ਪੰਜਾਬੀ ਕਲਾਕਾਰ ਕਿਸੇ ਨਾ ਕਿਸੇ ਕੰਟਰੋਵਰਸੀ ਦੇ ਨਾਲ ਜੁੜੇ ਰਹਿੰਦੇ ਨੇ ਤੇ ਇਸ ਵਾਰ ਗੈਰੀ ਸੰਤੋਖ ਦੀ ਗੱਲ ਕਰਦੇ ਆ ਤੇ ਗੈਰੀ ਸੰਤੋ ਇੱਕ ਵਾਰ ਫਿਰ ਤੋਂ ਕੰਟਰੋਵਰਸੀ ਦੇ ਵਿੱਚ ਨਜ਼ਰ ਆ ਰਹੇ ਨੇ ਦਲਿਤਿਕ ਅਮਰੀਕਾ ਦੇ ਵਿੱਚ ਅਮਰੀਕਾ ਦੇ ਕੈਲੀਫੋਰਨੀਆ ਦੇ ਵਿੱਚ ਉਹਨਾਂ ਦਾ ਸ਼ੋਅ ਸੀ ਤੇ ਉਸ ਦੌਰਾਨ ਉਹਨਾਂ ਨੇ ਬੜੇ ਸਾਰੇ ਗੀਤ ਗਾਏ ਤੇ ਵੀ ਗਾ ਦਿੱਤਾ ਕਿ ਚਲੋ ਬੁਲਾਵਾ ਆਇਆ ਹੈ 트ੰਪ ਨੇ ਬੁਲਾਇਆ ਹੈ ਉਸ ਦੌਰਾਨ ਉਹਨਾਂ ਦੇ ਇਸ ਗਉਣ ਤੋਂ ਬਾਅਦ ਸੀ ਹੁਣ ਤੋਂ ਬਾਅਦ ਉਹਨਾਂ ਦੇ ਵਿਰੋਧ ਹੋ ਗਿਆ ਹਿੰਦੂ ਸੰਗਠਨਾ ਨੇ ਇਤਰਾਜ਼ ਜਤਾਇਆ ਉਹਨਾਂ ਦੇ ਵੱਲੋਂ ਕਿਹਾ ਜਾ ਰਿਹਾ ਹੈ ਕਿ ਮਾਤਾ ਦਾ ਭਜਨ ਸਿਗਾ ਤੇਸ ਨੂੰ ਤੋੜ ਮਰੋੜ ਕੇ ਗਾਇਆ ਗਿਆ ਹੈ ਤੇ ਕਿਉਂ ਗਾਇਆ ਗਿਆ ਹੈ ਤੇ ਗੈਰੀ ਸੰਧੂ ਹੁਣ ਇੱਕ ਵਾਰ ਫਿਰ ਤੋਂ ਕੌਂਟਰੋਵਰਸੀ ਦੇ ਵਿੱਚ ਨਜ਼ਰ ਆ ਰਹੇ ਨੇ ਅਮਰੀਕਾ ਦੇ ਕੈਲੀਫੋਰਨੀਆ ਦੇ ਵਿੱਚ ਉਹਨਾਂ ਦਾ ਇਹ ਸ਼ੋਅ ਸੀਗਾ ਕੌਂਟਰੋਵਰਸੀ ਚ ਘਿਰਿਆ ਪੰਜਾਬੀ ਗਾਇਕ ਗੈਰੀ ਸੰਧੂ ਅਮਰੀਕਾ ਦੇ ਕੈਲੀਫੋਰਨੀਆ ਚ ਸੀ ਸ਼ੋਅ ਤੇ ਮਾਤਾ ਦੇ ਭਜਨ ਨੂੰ 트ੰਪ ਨਾਲ ਜੋੜਨ ਤੇ ਹੋਇਆ ਇਹ ਵਿਰੋਧ ਚਲੋ ਬੁਲਾਵਾ ਆਇਆ ਹੈ 트럼ਪ ਨੇ ਬੁਲਾਇਆ ਹੈ Hindu ਸੰਗਠਨਾ ਨੇ ਇਸ ਤੇ ਇਤਰਾਜ਼ ਜਤਾਇਆ 트럼ਪ ਦੇ ਇਹ ਵੀ ਨਾਲ ਕਿਹਾ ਗਿਆ ਹੈ ਗੈਰੀਫਮੂ ਨੇ ਇਹ ਵੀ ਕਿਹਾ ਕਿ 트럼ਪ ਦੇ ਗੋਡੇ ਕੁੱਟ ਲੈਣਾ ਪਰ ਘਰ ਵਾਲੀ ਦੇ ਨਹੀਂ ਤੇ ਨਾਲ ਹੀ ਗੈਰੀਫਮੂ ਵੀ ਕਹਿੰਦੇ ਨਜ਼ਰ ਆਏ ਕਿ ਨੌਜਵਾਨਾਂ ਨੂੰ ਕਹਿੰਦੇ ਨਜ਼ਰ ਆਏ ਵਿਆਹ ਨਾ ਕਰਾਇਓ ਸਿੰਗਲ ਰਹਿਣਾ ਹੀ ਠੀਕ ਹੈ ਇਸ ਤਰ੍ਹਾਂ ਉਹਨਾਂ ਨੇ ਅਮਰੀਕਾ ਦਾ ਕੈਲੀਫੋਰਨੀਆ ਦੇ ਵਿੱਚ ਉਹਨਾਂ ਦਾ ਸ਼ੋਅ ਸੀ ਤੇ ਇਸ ਦੌਰਾਨ ਉਹਨਾਂ ਨੇ ਚਲੋ ਬੁਲਾਵਾ ਆਇਆ ਹੈ 트럼ਪ ਨੇ ਬੁਲਾਇਆ ਹੈ ਇਸ ਤਰ੍ਹਾਂ ਗਾਇਆ ਜਿੱਤੋਂ ਬਾਅਦ ਕੇ Hindu ਸੰਗਠਨਾ ਨੇ ਇਤਰਾਜ਼ ਜਤਾਇਆ ਵਿਰੋਧ ਉਹਨਾਂ ਦਾ ਕੀਤਾ ਜਾ ਰਿਹਾ ਕਿ ਮਾਤਾ ਦੇ ਭਜਨ ਨੂੰ ਤੋੜ ਮੋੜ ਕੇ ਪੇਸ਼ ਕੀਤਾ ਗਿਆ ਹੈ ਗੀਤ ਜਿਹੜਾ ਇਸ ਤਰ੍ਹਾਂ ਉਹਨਾਂ ਦੇ ਵੱਲੋਂ ਇਹ ਗਾਇਆ ਗਿਆ ਅਮਰੀਕਾ ਦੇ ਕੈਲੀਫੋਰਨੀਆ ਦੇ ਵਿੱਚ ਸ਼ੋਅ ਸੀ ਜਰੋਂ ਉਹਨਾਂ ਨੇ ਬੜੇ ਸਾਰੇ ਗੀਤ ਗਾਏ ਆ ਤੇ ਇਹ ਵੀ ਗਾ ਦਿੱਤਾ ਕਿ ਚਲੋ ਬੁਲਾਵਾ ਆਇਆ ਹੈ 트럼ਪ ਨੇ ਬੁਲਾਇਆ ਹੈ ਜਿਸ ਤੋਂ ਬਾਅਦ ਹਿੰਦੂ ਸੰਗਠਨਾਂ ਨੇ ਹੁਣ ਉਹਨਾਂ ਤੇ ਇਤਰਾਜ਼ ਜਗਤਾਇਆ ਅਤੇ ਵਿਰੋਧ ਜਿਹੜਾ ਉਹਨਾਂ ਦਾ ਹੋ ਰਿਹਾ ਹੈ ਤੇ ਇਹੀ ਨਹੀਂ ਗੈਰੀ ਸੰਧੂ ਨੇ ਵੀ ਕਿਹਾ ਕਿ 트럼ਪ ਦੇ ਗੋਡੇ ਕੁੱਟ ਲੈਣਾ ਪਰ ਘਰ ਵਾਲੀ ਦੇ ਨਹੀਂ ਤੇ ਵੀ ਨੌਜਵਾਨਾਂ ਨੂੰ ਕਿਹਾ ਕਿ ਵਿਆਹ ਨਾ ਕਰਾਣਾ ਸਿੰਗਲ ਹੀ ਰਹਿਣਾ ਠੀਕ ਹੈ ਤੇ ਇਸੇ ਨਾਲ ਉਹਨਾਂ ਨੇ ਹੋਰ ਵੀ ਬੜੇ ਸਾਰੇ ਗੀਤ ਉੱਥੇ ਖਾਏ ਨੇ ਕੈਲੀਫੋਰਨੀਆ ਦੇ ਵਿੱਚ ਸੀ ਅਮਰੀਕਾ ਦੇ ਕੈਲੀਫੋਰਨੀਆ ਦੇ ਵਿੱਚ ਬੀਤੇ ਦਿਨ ਹੀ ਬੀਤੇ ਦਿਨਾਂ ਦੇ ਵਿੱਚ ਹੀ ਅਮਰੀਕਾ ਦੇ ਕੈਲੀਫੋਰਨੀਆ ਚ ਗੈਰੀ ਸੰਧੂ ਦਾ ਸ਼ੋਅ ਸੀ ਤੇ ਗੈਰੀ ਸੰਧੂ ਇੱਕ ਵਾਰ ਫਿਰ ਤੋਂ ਵਿਵਾਦਾਜਕ ਰਦੇ ਨਜ਼ਰ ਆ ਰਹੇ ਕੰਟਰੋਵਰਸੀ ਦੇ ਵਿੱਚ ਫਸਦੇ ਨਜ਼ਰ ਆ ਰਹੇ ਨੇ ਪੰਜਾਬੀ ਕਲਾਕਾਰ ਕਿਸੇ ਨਾ ਕਿਸੇ ਕੰਟਰੋਵਰਸੀ ਦੇ ਨਾਲ ਜੁੜੇ ਰਹਿੰਦੇ ਨੇ ਤੇ ਇਸ ਵਾਰ ਗੈਰੀ ਸੰਧੋ ਦੀ ਗੱਲ ਕਰਦੇ ਆ ਤੇ ਗੈਰੀ ਸੰਧੋ ਇੱਕ ਵਾਰ ਫਿਰ ਤੋਂ ਕੰਟਰੋਵਰਸੀ ਦੇ ਵਿੱਚ ਨਜ਼ਰ ਆ ਰਹੇ ਨੇ ਗਦਨਿਕ ਅਮਰੀਕਾ ਦੇ ਵਿੱਚ ਅਮਰੀਕਾ ਦੇ ਕੈਲੀਫੋਰਨੀਆ ਦੇ ਵਿੱਚ ਉਹਨਾਂ ਦਾ ਸ਼ੋਅ ਸੀ ਤੇ ਉਸ ਵਾਰ ਉਹਨਾਂ ਨੇ ਬੜੇ ਸਾਰੇ ਗੀਤ ਗਾਏ ਤੇ ਵੀ ਗਾ ਦਿੱਤਾ ਕਿ ਚਲੋ ਬੁਲਾਵਾ ਆਇਆ ਹੈ 트ੰਪ ਨੇ ਬੁਲਾਇਆ ਹੈ ਉਸ ਵਾਰ ਉਹਨਾਂ ਦੇ ਇਸ ਗਉਣ ਤੋਂ ਬਾਅਦ ਇਸੇ ਹੁਣ ਤੋਂ ਬਾਅਦ ਉਹਨਾਂ ਦੀ ਵਿਰੋਧ ਹੋ ਗਿਆ ਹਿੰਦੂ ਸੰਗਠਨਾ ਨੇ ਇਤਰਾਜ਼ ਜਤਾਇਆ ਉਹਨਾਂ ਦੇ ਵੱਲੋਂ ਕਿਹਾ ਜਾ ਰਿਹਾ ਹੈ ਕਿ ਮਾਤਾ ਦਾ ਭਜਨ singate ਇਸ ਨੂੰ ਤੋੜ ਮਰੋੜ ਕੇ ਗਾਇਆ ਗਿਆ ਹੈ ਤੇ ਕਿਉਂ ਗਾਇਆ ਗਿਆ ਹੈ ਤੇ ਇਹ ਗੈਰੀ ਸੰਦੂ ਹੁਣ ਇੱਕ ਵਾਰ ਫਿਰ ਤੋਂ ਕੌਂਟਰੋਵਰਸੀ ਦੇ ਵਿੱਚ ਨਜ਼ਰ ਆ ਰਹੇ ਨੇ ਅਮਰੀਕਾ ਦੇ ਕੈਲੀਫੋਰਨੀਆ ਦੇ ਵਿੱਚ ਉਹਨਾਂ ਦਾ ਇਹ ਸ਼ੋਅ ਸੀਗਾ ਕੌਂਟਰੋਵਰਸੀ 'ਚ ਘਿਰਿਆ ਪੰਜਾਬੀ ਗਾਇਕ ਗੈਰੀ ਸੰਦੂ ਅਮਰੀਕਾ ਦੇ ਕੈਲੀਫੋਰਨੀਆ 'ਚ ਇਹ ਸੀ ਸ਼ੋਅ ਤੇ ਮਾਤਾ ਦੇ ਭਜਨ ਨੂੰ 트ੰਪ ਨਾਲ ਜੋੜਨ ਤੇ ਹੋਇਆ ਇਹ ਵਿਰੋਧ ਚਲੋ ਬੁਲਾਵਾ ਆਇਆ ਹੈ 트럼ਪ ਨੇ ਬੁਲਾਇਆ ਹੈ Hindu ਸੰਗਠਨਾ ਨੇ ਇਸ ਤੇ ਇਤਰਾਜ਼ ਜਤਾਇਆ 트럼ਪ ਦੇ ਇਹ ਵੀ ਨਾਲ ਕਿਹਾ ਗਿਆ ਹੈ ਗੈਰੀਸਨ ਨੂੰ ਨੇ ਇਹ ਵੀ ਕਿਹਾ ਕਿ 트럼ਪ ਦੇ ਗੋਡੇ ਕੁੱਟ ਲੈਣਾ ਪਰ ਘਰ ਵਾਲੀ ਦੇ ਨਹੀਂ ਤੇ ਨਾਲ ਹੀ ਗੈਰੀਸਨ ਨੂੰ ਇਹ ਵੀ ਕਹਿੰਦੇ ਨਜ਼ਰ ਆਏ ਕਿ ਨੌਜਵਾਨਾਂ ਨੂੰ ਕਹਿੰਦੇ ਨਜ਼ਰ ਆਏ ਵਿਆਹ ਨਾ ਕਰਾਇਓ ਸਿੰਗਲ ਰਹਿਣਾ ਹੀ ਠੀਕ ਹੈ ਇਸ ਤਰ੍ਹਾਂ ਉਹਨਾਂ ਨੇ ਅਮਰੀਕਾ ਦਾ ਕੈਲੀਫੋਰਨੀਆ ਦੇ ਵਿੱਚ ਉਹਨਾਂ ਦਾ ਸ਼ੋਅ ਸੀ ਤੇ ਇਸ ਦੌਰਾਨ ਉਹਨਾਂ ਨੇ ਚਲੋ ਬੁਲਾਵਾ ਆਇਆ ਹੈ 트럼ਪ ਨੇ ਬੁਲਾਇਆ ਹੈ ਇਸ ਤਰ੍ਹਾਂ ਗਾਇਆ ਜਿਸ ਤੋਂ ਬਾਅਦ ਕੇ ਹਿੰਦੂ ਸੰਗਠਨਾ ਨੇ ਇਤਰਾਜ਼ ਜਤਾਇਆ ਵਿਰੋਧ ਉਹਨਾਂ ਦਾ ਕੀਤਾ ਜਾ ਰਿਹਾ ਕਿ ਮਾਤਾ ਦੇ ਭਜਨ ਨੂੰ ਤੋੜ ਮੋੜ ਕੇ ਪੇਸ਼ ਕੀਤਾ ਗਿਆ ਹੈ ਗੀਤ ਜਿਹੜਾ ਇਸ ਤਰ੍ਹਾਂ ਉਹਨਾਂ ਦੇ ਵੱਲੋਂ ਇਹ ਗਾਇਆ ਗਿਆ ਅਮਰੀਕਾ ਦੇ ਕੈਲੀਫੋਰਨੀਆ ਦੇ ਵਿੱਚ ਸ਼ੋਅ ਸੀ ਜਦੋਂ ਉਹਨਾਂ ਨੇ ਬੜੇ ਸਾਰੇ ਗੀਤ ਗਾਏ ਆ ਤੇ ਇਹ ਵੀ ਗਾ ਦਿੱਤਾ ਕਿ ਚਲੋ ਬੁਲਾਵਾ ਆਇਆ ਹੈ 트럼ਪ ਨੇ ਬੁਲਾਇਆ ਹੈ ਜਿਸ ਤੋਂ ਬਾਅਦ ਹਿੰਦੂ ਸੰਗਠਨਾਂ ਨੇ ਹੁਣ ਉਹਨਾਂ ਤੇ ਇਤਰਾਜ਼ ਜਗਤਾਇਆ ਅਤੇ ਵਿਰੋਧ ਜਿਹੜਾ ਉਹਨਾਂ ਦਾ ਹੋ ਰਿਹਾ ਹੈ ਤੇ ਇਹੀ ਨਹੀਂ ਗੈਰੀ ਸੰਧੂ ਨੇ ਵੀ ਕਿਹਾ ਕਿ 트럼ਪ ਦੇ ਗੋਡੇ ਕੁੱਟ ਲੈਣਾ ਪਰ ਘਰ ਵਾਲੀ ਦੇ ਨਹੀਂ ਤੇ ਵੀ ਨੌਜਵਾਨਾਂ ਨੂੰ ਕਿਹਾ ਕਿ ਵਿਆਹ ਨਾ ਕਰਨਾ ਸਿੰਗਲ ਹੀ ਰਹਿਣਾ ਠੀਕ ਹੈ ਤੇ ਇਸੇ ਨਾਲ ਉਹਨਾਂ ਨੇ ਹੋਰ ਵੀ ਬੜੇ ਸਾਰੇ ਗੀਤ ਉੱਥੇ ਖਾਏ ਨੇ ਕੈਲੀਫੋਰਨੀਆ ਦੇ ਵਿੱਚ ਸੀ ਅਮਰੀਕਾ ਦੇ ਕੈਲੀਫੋਰਨੀਆ ਦੇ ਵਿੱਚ ਬੀਤੇ ਦਿਨ ਹੀ ਬੀਤੇ ਦਿਨਾਂ ਦੇ ਵਿੱਚ ਹੀ ਅਮਰੀਕਾ ਦੇ ਕੈਲੀਫੋਰਨੀਆ ਚ ਗੈਰੀ ਸੰਧੂ ਦਾ ਸ਼ੋਅ ਸੀ ਤੇ ਗੈਰੀ ਸੰਧੂ ਇੱਕ ਵਾਰ ਫਿਰ ਤੋਂ ਵਿਵਾਦਾਚਰ ਦੇ ਨਜ਼ਰ ਆ ਰਹੇ ਕੰਟਰੋਵਰਸੀ ਦੇ ਵਿੱਚ ਫਸਦੇ ਨਜ਼ਰ ਆ ਰਹੇ ਨੇ ਪੰਜਾਬੀ ਕਲਾਕਾਰ ਕਿਸੇ ਨਾ ਕਿਸੇ ਕੰਟਰੋਵਰਸੀ ਦੇ ਨਾਲ ਜੁੜੇ ਰਹਿੰਦੇ ਨੇ ਤੇ ਇਸ ਵਾਰ ਗੈਰੀ ਸੰਧੋ ਦੀ ਗੱਲ ਕਰਦੇ ਆ ਤੇ ਗੈਰੀ ਸੰਧੋ ਇੱਕ ਵਾਰ ਫਿਰ ਤੋਂ ਕੰਟਰੋਵਰਸੀ ਦੇ ਵਿੱਚ ਨਜ਼ਰ ਆ ਰਹੇ ਨੇ ਦਲਦਿਨਿਕ ਅਮਰੀਕਾ ਦੇ ਵਿੱਚ ਅਮਰੀਕਾ ਦੇ ਕੈਲੀਫੋਰਨੀਆ ਦੇ ਵਿੱਚ ਉਹਨਾਂ ਦਾ ਸ਼ੋਅ ਸੀ ਤੇ ਇਸਰਾਨ ਉਹਨਾਂ ਨੇ ਬੜੇ ਸਾਰੇ ਗੀਤ ਗਾਏ ਤੇ ਵੀ ਗਾ ਦਿੱਤਾ ਕਿ ਚਲੋ ਬੁਲਾਵਾ ਆਇਆ ਹੈ 트ੰਪ ਨੇ ਬੁਲਾਇਆ ਹੈ ਇਸਰਾਨ ਉਹਨਾਂ ਦੇ ਇਸ ਗਉਣ ਤੋਂ ਬਾਅਦ ਇਸੇ ਹੁਣ ਤੋਂ ਬਾਅਦ ਉਹਨਾਂ ਨੇ ਵਿਰੋਧ ਹੋ ਗਿਆ ਹਿੰਦੂ ਸੰਗਠਨਾ ਨੇ ਇਤਰਾਜ਼ ਜਤਾਇਆ ਉਹਨਾਂ ਦੇ ਵੱਲੋਂ ਕਿਹਾ ਜਾ ਰਿਹਾ ਹੈ ਕਿ ਮਾਤਾ ਦਾ ਭਜਨ ਸੀਗਾ ਤੇ ਇਸ ਨੂੰ ਤੋੜ ਮਰੋੜ ਕੇ ਗਾਇਆ ਗਿਆ ਹੈ ਤੇ ਕਿਉਂ ਗਾਇਆ ਗਿਆ ਹੈ ਤੇ ਇਹ ਗਹਿਰੀ ਸੰਦੂ ਹੁਣ ਇੱਕ ਵਾਰ ਫਿਰ ਤੋਂ ਕੰਟਰੋਵਰਸੀ ਦੇ ਵਿੱਚ ਨਜ਼ਰ ਆ ਰਹੇ ਨੇ ਅਮਰੀਕਾ ਦੇ ਕੈਲੀਫੋਰਨੀਆ ਦੇ ਵਿੱਚ ਉਹਨਾਂ ਦਾ ਇਹ ਸ਼ੋਅ ਸੀਗਾ ਕੰਟਰੋਵਰਸੀ 'ਚ ਘਿਰਿਆ ਪੰਜਾਬੀ ਗਾਇਕ ਗਹਿਰੀ ਸੰਦੂ ਅਮਰੀਕਾ ਦੇ ਕੈਲੀਫੋਰਨੀਆ 'ਚ ਇਹ ਸੀ ਸ਼ੋਅ ਤੇ ਮਾਤਾ ਦੇ ਭਜਨ ਨੂੰ 트ੰਪ ਨਾਲ ਜੋੜਨ ਤੇ ਹੋਇਆ ਇਹ ਵਿਰੋਧ ਚਲੋ ਬੁਲਾਵਾ ਆਇਆ ਹੈ 트럼ਪ ਨੇ ਬੁਲਾਇਆ ਹੈ Hindu ਸੰਗਠਨਾ ਨੇ ਇਸ ਤੇ ਇਤਰਾਜ਼ ਜਤਾਇਆ 트럼ਪ ਦੇ ਇਹ ਵੀ ਨਾਲ ਕਿਹਾ ਗਿਆ ਹੈ ਗੈਰੀਸਨ ਨੂੰ ਨੇ ਇਹ ਵੀ ਕਿਹਾ ਕਿ 트럼ਪ ਦੇ ਗੋਡੇ ਘੁੱਟ ਲੈਣਾ ਪਰ ਘਰ ਵਾਲੀ ਦੇ ਨਹੀਂ ਤੇ ਨਾਲ ਹੀ ਗੈਰੀਸਨ ਨੂੰ ਇਹ ਵੀ ਕਹਿੰਦੇ ਨਜ਼ਰ ਆਏ ਕਿ ਨੋਸ਼ਾ ਨੂੰ ਕਹਿੰਦੇ ਨਜ਼ਰ ਆਏ ਵਿਆਹ ਨਾ ਕਰਾਇਓ ਸਿੰਗਲ ਰਹਿਣਾ ਹੀ ਠੀਕ ਹੈ ਇਸ ਤਰ੍ਹਾਂ ਉਹਨਾਂ ਨੇ ਅਮਰੀਕਾ ਦਾ ਕੈਲੀਫੋਰਨੀਆ ਦੇ ਵਿੱਚ ਉਹਨਾਂ ਦਾ ਸ਼ੋਅ ਸੀ ਤੇ ਇਸ ਦੌਰਾਨ ਉਹਨਾਂ ਨੇ ਚਲੋ ਬੁਲਾਵਾ ਆਇਆ ਹੈ 트럼ਪ ਨੇ ਬੁਲਾਇਆ ਹੈ ਇਸ ਤਰ੍ਹਾਂ ਗਾਇਆ ਜਿਸ ਤੋਂ ਬਾਅਦ ਕੇ ਹਿੰਦੂ ਸੰਗਠਨਾ ਨੇ ਇਤਰਾਜ਼ ਜਤਾਇਆ ਵਿਰੋਧ ਉਹਨਾਂ ਦਾ ਕੀਤਾ ਜਾ ਰਿਹਾ ਕਿ ਮਾਤਾ ਦੇ ਭਜਨ ਨੂੰ ਤੋੜ ਮਰੋੜ ਕੇ ਪੇਸ਼ ਕੀਤਾ ਗਿਆ ਹੈ ਗੀਤ ਜਿਹੜਾ ਇਸ ਤਰ੍ਹਾਂ ਉਹਨਾਂ ਦੇ ਵੱਲੋਂ ਇਹ ਗਾਇਆ ਗਿਆ ਅਮਰੀਕਾ ਦੇ ਕੈਲੀਫੋਰਨੀਆ ਦੇ ਵਿੱਚ ਸ਼ੋਅ ਸੀ ਜਦੋਂ ਉਹਨਾਂ ਨੇ ਬੜੇ سارے ਗੀਤ ਗਾਏ ਆ ਤੇ ਇਹ ਵੀ ਗਾ ਦਿੱਤਾ ਕਿ ਚਲੋ ਬੁਲਾਵਾ ਆਇਆ ਹੈ 트럼ਪ ਨੇ ਬੁਲਾਇਆ ਹੈ ਜਿਸ ਤੋਂ ਬਾਅਦ ਹਿੰਦੂ ਸੰਗਠਨਾਂ ਨੇ ਹੁਣ ਉਹਨਾਂ ਤੇ ਇਤਰਾਜ਼ ਜਗਤਾਇਆ ਅਤੇ ਵਿਰੋਧ ਜਿਹੜਾ ਉਹਨਾਂ ਦਾ ਹੋ ਰਿਹਾ ਹੈ ਤੇ ਇਹੀ ਨਹੀਂ ਗੈਰੀ ਸੰਧੂ ਨੇ ਵੀ ਕਿਹਾ ਕਿ 트럼ਪ ਦੇ ਗੋਡੇ ਕੁੱਟ ਲੈਣਾ ਪਰ ਘਰ ਵਾਲੀ ਦੇ ਨਹੀਂ ਤੇ ਵੀ ਨੌਜਵਾਨਾਂ ਨੂੰ ਕਿਹਾ ਕਿ ਵਿਆਹ ਨਾ ਕਰਨਾ ਸਿੰਗਲ ਹੀ ਰਹਿਣਾ ਠੀਕ ਹੈ ਤੇ ਇਸੇ ਨਾਲ ਉਹਨਾਂ ਨੇ ਹੋਰ ਵੀ ਬੜੇ ਸਾਰੇ ਗੀਤ ਉੱਥੇ ਖਾਏ ਨੇ ਕੈਲੀਫੋਰਨੀਆ ਦੇ ਵਿੱਚ ਸੀ ਅਮਰੀਕਾ ਦੇ ਕੈਲੀਫੋਰਨੀਆ ਦੇ ਵਿੱਚ ਬੀਤੇ ਦਿਨ ਹੀ ਬੀਤੇ ਦਿਨਾਂ ਦੇ ਵਿੱਚ ਹੀ ਅਮਰੀਕਾ ਦੇ ਕੈਲੀਫੋਰਨੀਆ ਚ ਗੈਰੀ ਸੰਧੂ ਦਾ ਸ਼ੋਅ ਸੀ ਤੇ ਗੈਰੀ ਸੰਧੂ ਇੱਕ ਵਾਰ ਫਿਰ ਤੋਂ ਵਿਵਾਦਾਚੇ ਕਰਦੇ ਨਜ਼ਰ ਆ ਰਹੇ ਕੰਟਰੋਵਰਸੀ ਦੇ ਵਿੱਚ ਫਸਦੇ ਨਜ਼ਰ ਆ ਰਹੇ ਨੇ ਪੰਜਾਬੀ ਕਲਾਕਾਰ ਕਿਸੇ ਨਾ ਕਿਸੇ ਕੰਟਰੋਵਰਸੀ ਦੇ ਨਾਲ ਜੁੜੇ ਰਹਿੰਦੇ ਨੇ ਤੇ ਇਸ ਵਾਰ ਗੈਰੀ ਸੰਤੋਖ ਦੀ ਗੱਲ ਕਰਦੇ ਆ ਤੇ ਗੈਰੀ ਸੰਤੋਖ ਇੱਕ ਵਾਰ ਫਿਰ ਤੋਂ ਕੰਟਰੋਵਰਸੀ ਦੇ ਵਿੱਚ ਨਜ਼ਰ ਆ ਰਹੇ ਨੇ ਗੱਲ ਦੇ ਨਿਕ ਅਮਰੀਕਾ ਦੇ ਵਿੱਚ ਅਮਰੀਕਾ ਦੇ ਕੈਲੀਫੋਰਨੀਆ ਦੇ ਵਿੱਚ ਉਹਨਾਂ ਦਾ ਸ਼ੋਅ ਸੀ ਤੇ ਇਸ ਦੌਰਾਨ ਉਹਨਾਂ ਨੇ ਬੜੇ ਸਾਰੇ ਗੀਤ ਗਾਏ ਤੇ ਵੀ ਗਾ ਦਿੱਤਾ ਕਿ ਚਲੋ ਬੁਲਾਵਾ ਆਇਆ ਹੈ 트럼ਪ ਨੇ ਬੁਲਾਇਆ ਹੈ ਇਸ ਦੌਰਾਨ ਉਹਨਾਂ ਦੇ ਇਸ ਗਉਣ ਤੋਂ ਬਾਅਦ ਇਸੇ ਹੋਣ ਤੋਂ ਬਾਅਦ ਉਹਨਾਂ ਦੇ ਵਿਰੋਧ ਹੋ ਗਿਆ ਹਿੰਦੂ ਸੰਗਠਨਾ ਨੇ ਇਤਰਾਜ਼ ਜਤਾਇਆ ਉਹਨਾਂ ਦੇ ਵੱਲੋਂ ਕਿਹਾ ਜਾ ਰਿਹਾ ਹੈ ਕਿ ਮਾਤਾ ਦਾ ਭਜਨ ਸੀਗਾ ਤੇ ਇਸ ਨੂੰ ਤੋੜ ਮਰੋੜ ਕੇ ਗਾਇਆ ਗਿਆ ਹੈ ਤੇ ਕਿਉਂ ਗਾਇਆ ਗਿਆ ਹੈ ਤੇ ਇਹ ਗੈਰੀ ਸੰਧੂ ਹੁਣ ਇੱਕ ਵਾਰ ਫਿਰ ਤੋਂ ਕੰਟਰੋਵਰਸੀ ਦੇ ਵਿੱਚ ਨਜ਼ਰ ਆ ਰਹੇ ਨੇ ਅਮਰੀਕਾ ਦੇ ਕੈਲੀਫੋਰਨੀਆ ਦੇ ਵਿੱਚ ਉਹਨਾਂ ਦਾ ਇਹ ਸ਼ੋਅ ਸੀਗਾ ਕੰਟਰੋਵਰਸੀ 'ਚ ਹੈ ਕਿ ਪੰਜਾਬੀ ਗਾਇਕ ਗੈਰੀ ਸੰਧੂ ਅਮਰੀਕਾ ਦੇ ਕੈਲੀਫੋਰਨੀਆ 'ਚ ਇਹ ਸੀ ਸ਼ੋਅ ਤੇ ਮਾਤਾ ਦੇ ਭਜਨ ਨੂੰ 트ੰਪ ਨਾਲ ਜੋੜਨ ਤੇ ਹੋਇਆ ਇਹ ਵਿਰੋਧ ਚਲੋ ਬੁਲਾਵਾ ਆਇਆ ਹੈ 트럼ਪ ਨੇ ਬੁਲਾਇਆ ਹੈ Hindu ਸੰਗਠਨਾ ਨੇ ਇਸ ਤੇ ਇਤਰਾਜ਼ ਜਤਾਇਆ 트럼ਪ ਦੇ ਇਹ ਵੀ ਨਾਲ ਕਿਹਾ ਗਿਆ ਹੈ ਗੈਰੀਸਨ ਨੇ ਇਹ ਵੀ ਕਿਹਾ ਕਿ 트럼ਪ ਦੇ ਗੋਡੇ ਘੁੱਟ ਲੈਣਾ ਪਰ ਘਰ ਵਾਲੀ ਦੇ ਨਹੀਂ ਤੇ ਨਾਲ ਹੀ ਗੈਰੀਸਨ ਤੋਂ ਵੀ ਕਹਿੰਦੇ ਨਜ਼ਰ ਆਏ ਕਿ ਨੋਸ਼ਵਾਂ ਨੂੰ ਕਹਿੰਦੇ ਨਜ਼ਰ ਆਏ ਵਿਆਹ ਨਾ ਕਰਾਓ ਸਿੰਗਲ ਰਹਿਣਾ ਹੀ ਠੀਕ ਹੈ ਇਸ ਤਰ੍ਹਾਂ ਉਹਨਾਂ ਨੇ ਅਮਰੀਕਾ ਦਾ ਕੈਲੀਫੋਰਨੀਆ ਦੇ ਵਿੱਚ ਉਹਨਾਂ ਦਾ ਸ਼ੋਅ ਸੀ ਤੇ ਇਸ ਦੌਰਾਨ ਉਹਨਾਂ ਨੇ ਚਲੋ ਬੁਲਾਵਾ ਆਇਆ ਹੈ 트럼ਪ ਨੇ ਬੁਲਾਇਆ ਹੈ ਇਸ ਤਰ੍ਹਾਂ ਗਾਇਆ ਜਿਸ ਤੋਂ ਬਾਅਦ ਕੇ ਹਿੰਦੂ ਸੰਗਠਨਾ ਨੇ ਇਤਰਾਜ਼ ਜਤਾਇਆ ਵਿਰੋਧ ਉਹਨਾਂ ਦਾ ਕੀਤਾ ਜਾ ਰਿਹਾ ਕਿ ਮਾਤਾ ਦੇ ਭਜਨ ਨੂੰ ਤੋੜ ਮਰੋੜ ਕੇ ਪੇਸ਼ ਕੀਤਾ ਗਿਆ ਹੈ ਗੀਤ ਜਿਹੜਾ ਇਸ ਤਰ੍ਹਾਂ ਉਹਨਾਂ ਦੇ ਵੱਲੋਂ ਇਹ ਗਾਇਆ ਗਿਆ ਅਮਰੀਕਾ ਦੇ ਕੈਲੀਫੋਰਨੀਆ ਦੇ ਵਿੱਚ ਸ਼ੋਅ ਸੀ ਜਦੋਂ ਉਹਨਾਂ ਨੇ ਬੜੇ ਸਾਰੇ ਗੀਤ ਗਾਏ ਆ ਤੇ ਇਹ ਵੀ ਗਾ ਦਿੱਤਾ ਕਿ ਚਲੋ ਬੁਲਾਵਾ ਆਇਆ ਹੈ 트럼ਪ ਨੇ ਬੁਲਾਇਆ ਹੈ ਜਿਸ ਤੋਂ ਬਾਅਦ ਹਿੰਦੂ ਸੰਗਠਨਾਂ ਨੇ ਹੁਣ ਉਹਨਾਂ ਤੇ ਇਤਰਾਜ਼ ਜਗਤਾਇਆ ਅਤੇ ਵਿਰੋਧ ਜਿਹੜਾ ਉਹਨਾਂ ਦਾ ਹੋ ਰਿਹਾ ਹੈ ਤੇ ਇਹੀ ਨਹੀਂ ਗੈਰੀ ਸੰਧੂ ਨੇ ਵੀ ਕਿਹਾ ਕਿ 트럼ਪ ਦੇ ਗੋਡੇ ਕੁੱਟ ਲੈਣਾ ਪਰ ਘਰ ਵਾਲੀ ਦੇ ਨਹੀਂ ਤੇ ਵੀ ਨੌਜਵਾਨਾਂ ਨੂੰ ਕਿਹਾ ਕਿ ਵਿਆਹ ਨਾ ਕਰਨਾ ਸਿੰਗਲ ਹੀ ਰਹਿਣਾ ਠੀਕ ਹੈ ਤੇ ਇਸੇ ਨਾਲ ਉਹਨਾਂ ਨੇ ਹੋਰ ਵੀ ਬੜੇ ਸਾਰੇ ਗੀਤ ਉੱਥੇ ਖਾਏ ਨੇ ਕੈਲੀਫੋਰਨੀਆ ਦੇ ਵਿੱਚ ਸੀ ਅਮਰੀਕਾ ਦੇ ਕੈਲੀਫੋਰਨੀਆ ਦੇ ਵਿੱਚ ਅਭੀਤੇ ਦਿਨ ਹੀ